ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ। ਮੈਂ ਹਾਂ ਸੁਖਵਿੰਦਰ ਸਿੰਘ। ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਫਿਰੋਜ਼ਪੁਰ ਦਾ ਪੂਰੇ ਵਰਲਡ ਦੇ ਵਿੱਚ ਮੰਨਿਆ ਹੋਇਆ ਹੈ। ਲੋਕ ਜਿਹੜੇ ਨੇ ਦੂਰੋਂ ਦੂਰੋਂ ਇੱਥੇ ਬਸੰਤ ਮਨਾਉਣ ਵਾਸਤੇ ਫਿਰੋਜ਼ਪੁਰ ਪਹੁੰਚਦੇ ਨੇ। ਅਸੀਂ ਅੱਜ ਗੱਲ ਕਰਦੇ ਹਾਂ ਇੱਕ ਦੇਸੀ ਧਾਗੇ ਦੀ ਜਿਹੜੀ ਡੋਰ ਤਿਆਰ ਕੀਤੀ ਜਾਂਦੀ ਹੈ ਬਾਈ ਵੱਲੋਂ। ਬਾਈ ਜਿਹੜਾ ਹੈ ਪੰਜਾਹ ਸਾਲ ਤੋਂ ਡੋਰ ਜਿਹੜੀ ਤਿਆਰ ਕਰਦਾ ਇੱਥੇ ਮ- ਦਿਖਾਈ ਦੇ ਰਿਹਾ। ਉਹ ਬਾਈ ਦੇ ਨਾਲ ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਉਹ ਡੋਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜੇ ਨੌਜਵਾਨ ਨੇ ਜਿਹੜੇ ਇੱਥੇ ਡੋਰ ਸੂਤਦੇ ਹੋਏ ਦਿਖਾਈ ਦੇ ਰਹੇ ਨੇ, ਉਹ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਕਿ ਵੀ ਜਿਹੜੇ ਉਹ ਪੰਜਾਹ ਸਾਲ ਤੋਂ ਡੋਰ ਸੂਤਦੇ ਆ ਰਹੇ ਨੇ, ਲੈ ਵੀ ਉਹਨਾਂ ਦਾ ਕੀ ਕਹਿਣਾ ਹੈ ਕਿ ਇਸ ਡੋਰ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਜੀ ਕੀ ਹਾਲ ਹੈ?
ਧੰਨਵਾਦ ਤੁਹਾਡਾ ਜੀ। ਡੋਗਾ ਹਾਂਜੀ ਬੋਲੋ।
ਹੋਰ ਸੁਣਾਓ, ਠੀਕ ਠਾਕ ਹੋ ਬਾਈ ਜੀ?
ਠੀਕ ਹੈ ਸਰ, ਠੀਕ ਹੈ।
ਇਹ ਤੁਹਾਨੂੰ ਕਿੰਨਾ ਚਿਰ ਹੋ ਗਿਆ ਡੋਰ ਸੂਤਦੇ ਨੂੰ?
ਘੱਟੋ ਘੱਟ ਜੀ ਪੰਜਾਹ ਸਾਲ ਹੋ ਗਏ ਨੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਪੰਜਾਹ ਸਾਲ ਹੋ ਗਏ ਤੁਹਾਨੂੰ ਡੋਰ ਸੂਤਦਿਆਂ ਨੂੰ, ਕੀ ਲੱਗਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਆਪਾਂ ਨੂੰ?
ਹਾਂਜੀ ਹਾਂਜੀ। ਸਭ ਅਦਰ ਪਹਿਲਾਂ ਕੰਮ ਬੜਾ ਸੀ, ਪੰਜਾਹ ਬੰਦੇ ਟੀਮ ਸੀ ਬਾਈ, ਪੰਜਾਹ ਬੰਦੇ ਟੀਮ ਸੀ।
ਅੱਛਾ ਜੀ, ਕੈਮਰਾ ਜ਼ੂਮ
ਲੈ ਵੀ ਕੰਮ ਹੀ ਬਹੁਤ ਜ਼ਿਆਦਾ ਸੀ, ਰਾਤ ਦਿਨ ਬਾਈ ਲੱਗੇ ਰਹਿਣਾ। ਜਦੋਂ ਇਸ ਦਿਨ ਆਏ ਨੇ, ਠੀਕ ਹੈ, ਇੱਕ ਮਹੀਨਾ ਪਹਿਲਾਂ ਹੀ ਕੋਈ ਨਾ ਕਿਸੇ ਨੇ ਕਹਿਣਾ ਮੇਰੀ ਸੂਤ, ਕਿਸੇ ਨੇ ਕਹਿਣਾ ਮੇਰੀ ਸੂਤ, ਬੜਾ ਬਾਈ ਦਾ ਲਹਿਰਾ ਬਹਿਰਾ ਹੁੰਦੀਆਂ ਸੀ।
ਹੂੰ
ਠੀਕ ਹੈ ਜੀ। ਅੱਜ ਬਾਈ ਜਿਹੜਾ ਮਾਹੌਲ ਹੈ ਨਾ, ਚਾਈਨਾ ਡੋਰ ਨੇ ਖਤਮ ਕਰਤਾ ਬਾਈ।
ਹੂੰ
ਠੀਕ ਹੈ ਜੀ। ਇਹ ਚਾਈਨਾ ਡੋਰ ਨੇ ਕੰਮ ਖਤਮ ਕਰਤਾ ਬਾਈ। ਅੱਜ ਪੱਚੀ ਪੈਸੇ ਕੰਮ ਵੀ ਨਹੀਂ ਰਹਿ ਗਿਆ। ਠੀਕ ਹੈ ਜੀ। ਜਦੋਂ ਤੱਕ ਸਾਡਾ ਆਈਡੀਆ ਹੈਗਾ ਬਾਈ, ਜਿਹੜੇ ਪੰਜਾਹ ਬੰਦੇ ਸੀ, ਅੱਜ ਤਿੰਨ ਬੰਦੇ ਕੰਮ ਕਰ ਰਹੇ ਸੀ।
ਤੇ ਉਹਦੀ ਵਜ੍ਹਾ ਕੀ ਜਿਹੜੀ ਪੰਜਾਹ ਬੰਦੇ ਕੰਮ ਕਰਦੇ ਆ, ਵਜ੍ਹਾ ਕੀ ਰਹਿ ਗਈ?
ਬਾਈ ਉਹਦੀ ਵਜ੍ਹਾ ਇਹ ਹੀ ਲੈ ਵੀ ਬਾਈ ਚਾਈਨਾ ਡੋਰ ਜਦੋਂ ਦੀ ਆਈ ਹੈ ਕੰਮ ਘਟਦਾ ਗਿਆ। ਸਗੋਂ ਸਾਡੇ ਬਾਈ ਦੋ ਬੰਦੇ ਬਾਈ ਨਸ਼ੇ ਨਾਲ ਹੀ ਮਰ ਗਏ।
ਅੱਛਾ।
ਠੀਕ ਹੈ ਜੀ। ਉਹ ਕਾਰੋਬਾਰ ਜਦੋਂ ਹੈ ਹੀ ਨਹੀਂ ਗਾ। ਠੀਕ ਹੈ ਜੀ। ਜਿਹੜਾ ਬੰਦਾ ਕਾਰੋਬਾਰ ਬਾਈ ਇਹ ਕਰਦਾ, ਉਹ ਕਾਰੋਬਾਰ ਇਹ ਹੀ ਕਰ ਸਕਦਾ। ਠੀਕ ਹੈ ਜੀ। ਹੋਰ ਕੋਈ ਕਾਰੋਬਾਰ ਕਰ ਨਹੀਂ ਸਕਦਾ। ਠੀਕ ਹੈ ਜੀ। ਅਸੀਂ ਸੋਚਨੇ ਲੈ ਬਾਈ ਹੁਣ ਕੀ ਕੀਤਾ ਕੀ ਜਾਵੇ, ਇਹਦੇ ਵਿੱਚ ਕੋਈ ਸਾਡਾ ਤਾਂ ਜ਼ੋਰ ਚੱਲਦਾ ਨਹੀਂ। ਪ੍ਰਸ਼ਾਸਨ ਨੂੰ ਬੜੀ ਬਾਈ ਕਿਰਪਾ ਕਰੀ ਦੀ, ਸਭ ਅਦਰੇ ਮਸਲਾ ਹੱਲ ਕਰੋ, ਚਾਈਨਾ ਡੋਰਾ ਨਹੀਂ ਚੱਲਣੀ ਚਾਹੀਦੀ।
ਹੂੰ
ਠੀਕ ਹੈ ਜੀ। ਉਹ ਫਿਰ ਸ਼ਰੇਆਮ ਵਿਕੀ ਜਾਂਦੀ ਬਾਈ, ਕੋਈ ਨਹੀਂ ਪੁੱਛਦਾ। ਠੀਕ ਹੈ ਜੀ।
ਨਹੀਂ, ਹੁਣ ਇਹ ਜਿਹੜੀ ਤੁਸੀਂ ਡੋਰ ਜਿਹੜੀ ਵੇਚਦੇ ਹੋ, ਇਹ ਇਕੱਲੇ ਫਿਰੋਜ਼ਪੁਰ ਵਿੱਚ ਹੀ ਵੇਚਦੇ ਹੋ ਕਿ ਇਹ ਕਿਤੇ ਹੋਰ ਵੀ ਜਾਂਦੀ ਤੁਹਾਡੀ?
ਨਹੀਂ ਭਾਈ, ਇਹ ਪਹਿਲਾਂ ਬੜੀ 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 ਦੂਰ ਤੱਕ ਤਾਂ ਜਾਂਦੀ ਸੀ ਡੋਰਾ ਇਹ। ਠੀਕ ਹੈ ਜੀ। ਅੱਜ ਬਾਈ ਇਹਦੀ ਵੈਲਿਊ ਖਤਮ ਹੋ ਗਈ। ਠੀਕ ਹੈ ਜੀ। ਕਿਉਂ ਬਾਈ ਚਾਈਨਾ ਡੋਰਾ ਅਗਲਾ ਕਹਿੰਦਾ ਜਾਂਦਾ ਬਾਜ਼ਾਰ ਵਿੱਚ। ਠੀਕ ਹੈ ਜੀ। ਅਤੇ ਘਰ ਘਰ ਪਈ ਲੋਕਾਂ ਨੇ ਬਾਈ, ਜਿਵੇਂ ਹੁਣ ਦੱਸ ਕੇ ਮੇਰੇ ਯਾਰ ਦੋਸਤ ਹੈਗੇ ਨੇ, ਮੈਂ ਪੇਟੀ ਲੈ ਕੇ ਰੱਖ ਲਈ। ਠੀਕ ਹੈ ਜੀ। ਅਠਾਰਾਂ ਉੱਨੀ ਹਜ਼ਾਰ ਦੀ ਆਉਂਦੀ, ਚਾਲੀ ਹਜ਼ਾਰ ਵਟੀਂਦਾ। ਅਗਲਾ ਕਹਿੰਦਾ ਭੈਣ ਚੋ ਕੰਮ ਹੀ ਬੜਾ ਵਧੀਆ।
ਠੀਕ ਹੈ ਜੀ। ਹੁਣ ਜੇ ਮੇਰੇ ਦਸ ਯਾਰ ਦੋਸਤ ਹੈਗੇ ਨੇ, ਦਸ ਅਗਲੇ ਦੇ ਵੀ ਹੈਗੇ ਨੇ, ਉਹ ਐਂ ਬਾਈ ਪੇਟੀ ਖਪਤ ਹੋ ਜਾਂਦੀ, ਅਗਲਾ ਦੋ ਤਿੰਨ ਪੇਟੀਆਂ ਵੇਚ ਕੇ ਸਾਈਡ 'ਤੇ ਹੋ ਜਾਂਦਾ।
ਤੁਸੀਂ ਪੰਜਾਹ ਜਿਹੜੇ ਤੁਸੀਂ ਦੱਸਿਆ ਕਾਰੀਗਰ ਅਸੀਂ ਰੱਖੇ ਸੀਗੇ, ਤੇ ਪੰਜਾਹ ਕਾਰੀਗਰ ਰੱਖਣ ਦੇ ਨਾਲ ਤੇ ਡੋਰ ਕਿੱਥੇ ਕਿੱਥੇ ਸਪਲਾਈ ਹੁੰਦੀ ਸੀ ਤੁਹਾਡੀ?
ਹਾਂਜੀ ਹਾਂਜੀ। ਬਾਈ ਬਠਿੰਡਾ ਬਹੁਤ ਜ਼ਿਆਦਾ ਸਪਲਾਈ ਹੁੰਦੀ ਟੋਟਲੀ, ਬਠਿੰਡਾ ਬਹੁਤ ਜ਼ਿਆਦਾ, ਫਰੀਦਕੋਟ, ਕੋਟਕਪੂਰਾ, ਮੁਕਤਸਰ, ਮਲੋਟ, ਡੱਬਵਾਲੀ, ਇੱਧਰ ਆ ਜਾਓ ਜਲਾਲਾਬਾਦ, ਇੱਥੋਂ ਬੋਰ ਤੱਕ ਜਾਂਦੀ ਬਾਈ। ਫਿਰ ਪੁੱਛੋ ਗੰਗਾ ਨਗਰ ਵੀ ਚਲੀ ਜਾਂਦੀ ਸੀ ਬਾਈ ਬਸੰਤ ਤੋਂ ਬਾਅਦ। ਜਦੋਂ ਅਸੀਂ ਬਸੰਤ ਤੋਂ ਬਾਅਦ ਕੰਮ ਕਰਦੇ ਕਿ ਨਹੀਂ, ਉਹਦੇ ਬਾਅਦ ਉਹਦਾ ਸੀਜ਼ਨ ਚੱਲ ਪੈਂਦਾ ਡੋਰ ਦਾ, ਐਨੀ ਡੋਰਾ ਵਿਕਦੀ ਸੀ।
ਤੇ ਉਸ ਟਾਈਮ ਤੁਸੀਂ ਕਿੰਨਾ ਚਿਰ ਪਹਿਲਾਂ ਜਿਹੜੀ ਡੋਰਾ ਸੂਤਨੀ ਸ਼ੁਰੂ ਕਰ ਦਿੰਦੇ ਸੀਗੇ?
ਬਾਈ ਉਹ ਪਹਿਲਾਂ ਹੀ ਕੰਮ ਸ਼ੁਰੂ ਹੋ ਜਾਂਦਾ, ਲੈ ਅੱਠਵੇਂ ਮਹੀਨੇ ਕੰਮ ਸ਼ੁਰੂ ਹੋ ਜਾਂਦਾ ਸੀ।
ਅੱਛਾ।
ਠੀਕ ਹੈ ਜੀ। ਅੱਠਵੇਂ ਮਹੀਨੇ ਚੱਲ ਸੌ ਚੱਲ ਹੋ ਜਾਂਦੇ ਸੀ, ਲੈ ਬਾਈ ਇਹਦੇ ਨਾਲ ਕੀ ਆਰਡਰ ਆਉਣੇ ਸ਼ੁਰੂ ਹੋ ਜਾਂਦੇ ਸੀ, ਬਾਈ ਜੀ ਲੈ ਮੇਰਾ ਮਾਲ ਇੰਨਾ ਭੇਜ ਦੀ, ਉਹਨੇ ਕਹਿਣਾ ਮੇਰਾ ਇੰਨਾ ਭੇਜ ਦੀ, ਚੱਲਦਾ ਰਹਿੰਦਾ ਸੀ ਕੰਮ। ਠੀਕ ਹੈ ਜੀ। ਹੌਲੀ ਹੌਲੀ ਜਿਵੇਂ ਜਿਵੇਂ ਕੰਮ ਘੱਟਦਾ ਗਿਆ, ਬੰਦੇ ਘਟਾਉਂਦੇ ਗਏ। ਲੈ ਵੀ ਉਹਨੂੰ ਕਹਿਣਾ ਭਰਾਵਾ ਮੇਰੇ ਵੀਰ ਕੰਮ ਨਹੀਂ ਹੈਗਾ, ਠੀਕ ਹੈ, ਕੱਲ੍ਹ ਨੂੰ ਤੁਸੀਂ ਇਹ ਨਹੀਂ ਕਹਿਣਾ ਲੈ ਉਸਤਾਦ ਨੇ ਇਹ ਕੀਤਾ ਕਿ ਉਹ ਕੀਤਾ, ਅਤੇ ਅੱਲਾ ਵੀ ਆਪਦਾ ਕੋਈ ਕਾਰੋਬਾਰ ਲੱਭਦਾ ਤਾਂ ਠੀਕ ਹੈ। ਕਈ ਵਿਚਾਰੇ ਬਾਈ ਲੱਭਾ, ਕਈ ਨੂੰ ਕੁਛ ਲੱਭਾ ਨਹੀਂ ਗਾ, ਬਸ ਐਵੇਂ ਹੀ ਅਗਲੇ ਟਾਈਮ ਪਾਸ ਕਰਦੇ ਕੁਰਦੇ ਨਿਕਲ ਗਏ। ਠੀਕ ਹੈ ਜੀ। ਕਈ ਬੰਦੇ ਵਿੱਚ ਨਸ਼ਾ ਨੁਸ਼ਾ ਹੀ ਵੜ ਕੇ, ਠੀਕ ਹੈ, ਗੱਲ ਖਤਮ ਹੋ ਗਈ।
ਤੇ ਕੀ ਇੱਥੇ ਬਸੰਤ ਮੇਲਾ ਵੀ ਲੱਗਾ ਇੱਥੇ ਫਿਰੋਜ਼ਪੁਰ ਦੇ ਵਿੱਚ, ਹਨਾ ਜੀ? ਮਤਲਬ ਵੀ ਉਹਦੇ ਵਾਸਤੇ ਕੀ ਤੁਹਾਡੇ ਕੋਲ ਡੋਰ ਲੈ ਕੇ ਗਏ ਨੇ?
ਨਹੀਂ ਬਾਈ, ਨਹੀਂ ਨਹੀਂ ਡੋਰਾਂ ਨੂੰ ਪੁੱਛਦਾ ਕੋਈ ਨਹੀਂ, ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਫਿਰ ਉਹੀ ਹੀ ਉਹ ਦੋ ਲੋਕ ਵਿਖਾਵਾ ਹੈਗਾ ਬਾਈ। ਉਹਨਾਂ ਨਾਲ ਕੀ ਪੁਲਿਸ ਦੇ ਅੱਖਾਂ ਦੇ ਵਿੱਚ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ, ਹੁਣ ਗੱਟੂ ਨਾਲ ਬਣਾਤੇ ਨੇ ਚੈ ਉਹਦੇ ਧਾਗੇ ਦੇ, ਠੀਕ ਹੈ ਜੀ, ਉਹਦੇ ਵਿੱਚ ਮਿਕਸ ਕਰਕੇ ਮੈਂ ਚਾਈਨਾ ਵਿਕੀ ਜਾਂਦੀ, ਉਹਦੇ ਪਤਾ ਨਹੀਂ ਲੱਗਦਾ ਲੈ ਬਾਈ ਇਹ ਚਾਈਨਾ ਦਾ ਗੱਟੂ ਹੈ ਕਿ ਦੂਜਾ ਗੱਟੂ ਹੈ।
ਅੱਛਾ।
ਠੀਕ ਹੈ ਨਾ ਜੀ। ਜਿਹੜੇ ਬਣਾਉਣ ਵਾਲੇ ਨਾ ਬਾਈ, ਉਹਨਾਂ ਨੇ ਕੰਮ ਹੀ ਇਹ ਕਰ ਦਿੱਤਾ। ਪਰ ਸਾਰਾ ਮੁਲਾਜ਼ਮਾਂ ਨੇ ਜਿਹੜੇ ਬੰਦਿਆਂ ਕੋਲ ਚਾਈਨਾ ਡੋਰਾਂ ਨਜ਼ਰ ਆਈ, ਉਹਨਾਂ ਨੂੰ ਛਿੱਤਰ ਚੰਗਾ ਵਾਹਿਆ, ਠੀਕ ਹੈ ਜੀ, ਨਾਲੇ ਪਰਚੇ ਹੋਏ ਨੇ, ਉਹ ਸਵਾਦ ਵੀ ਆ ਗਿਆ ਬਾਈ ਉਹ ਚੀਜ਼ ਦਾ। ਜਿਹੜੇ ਬੰਦੇ ਬਾਈ ਅੰਮ੍ਰਿਤਸਰ ਫੜੀਚੇ ਨੇ, ਪਰਚੇ ਹੋਏ ਨੇ, ਉਹ ਬਾਈ ਦੁਬਾਰਾ ਚਾਈਨਾ ਡੋਰ ਨਹੀਂ ਲੈਣਗੇ। ਠੀਕ ਹੈ ਨਾ ਜੀ। ਇੱਥੇ ਵੀ ਇਹ ਕੰਮ ਹੋ ਜਾਵੇ ਤੇ ਬਾਈ ਆਪੇ ਹੀ ਠੱਲ ਪੈ ਜਾਏਗੀ, ਠੀਕ ਹੈ ਨਾ, ਪਰ ਹੋਣਾ ਨਹੀਂ ਨਾ ਇਹ।
ਹਾਂ ਹਾਂਜੀ, ਅਸੀਂ ਬਾਈ ਨਾਲ ਗੱਲਬਾਤ ਕੀਤੀ ਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੀ ਇਹ ਡੋਰ ਜਿਹੜੇ ਸੂਤਦੇ ਹੋਏ ਨੌਜਵਾਨ ਦਿਖਾਈ ਦੇ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਚਾਈਨਾ ਡੋਰ ਏ ਇਹ ਕਦੇ ਵੀ ਬੰਦ ਨਹੀਂ ਹੋ ਸਕਦੀ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਹਾਂ ਇਹ ਲਈ ਵੀ ਡੋਰ ਬੰਦ ਕੀਤੀ ਜਾਵੇ, ਪਰ ਸਾਡੇ ਪਰਿਵਾਰਾਂ ਦੇ ਵੱਲੋਂ ਵੀ ਇਹ ਕਿਹਾ ਜਾਂਦਾ ਕਿ ਸਾਨੂੰ ਪੰਜਾਹ ਸਾਲ ਤਾਂ ਹੋ ਗਏ ਨੇ ਇਸ ਡੋਰਾਂ ਨੂੰ ਸੂਤਦਿਆਂ ਹੋਇਆਂ, ਪਰ ਸਾਨੂੰ ਕੋਈ ਕਾਮਯਾਬੀ ਨਹੀਂ ਮਿਲੇਗੀ। ਪਰ ਅਸੀਂ ਇਹ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਸਾਡੇ ਜਿਹੜੇ ਪਰਿਵਾਰ ਏ, ਪ੍ਰਸ਼ਾਸਨ ਨੂੰ ਵੀ ਉਹ ਅਪੀਲ ਕਰਦਾ ਕਿਉਂਕਿ ਉਹ ਕਹਿੰਦਾ ਵੀ ਇਸ ਡੋਰਾਂ 'ਤੇ ਠੱਲ ਪਾਈ ਜਾਵੇ, ਨਹੀਂ ਤੇ ਸਾਨੂੰ ਵੀ ਕੰਮ ਛੱਡਣ 'ਤੇ ਨਾ ਮਜਬੂਰ ਕੀਤਾ ਜਾਵੇ, ਕਿਉਂਕਿ ਸਾਡੇ ਕਈ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਨਾਲ, ਜਿਹੜੇ ਦੋ ਇਹ ਦੱਸ ਰਹੇ ਨੇ, ਉਹ ਕਹਿੰਦੇ ਸਾਡੇ ਦੋ ਨਸ਼ਿਆਂ ਨਾਲ ਹੀ ਮਰ ਗਏ ਨੇ ਜਦੋਂ ਦਾ ਕੰਮ ਛੱਡਿਆ। ਪਰ ਇਹ ਹੁਣ ਦੇਖਣ ਵਾਲਾ ਇਹ ਸਮਾਂ ਹੀ ਹੁਣ ਦੱਸੇਗਾ ਕਿ ਇਹ ਡੋਰ ਬੰਦ ਹੁੰਦੀ ਏ ਜਾਂ ਆਉਣ ਵਾਲੇ ਸਮੇਂ 'ਚ ਇਹ ਤੋਂ ਜ਼ਿਆਦਾ ਵਧੇਗੀ।